ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ, ਇੱਕ ਸਾਈਡ ਤੇ ਵੀਡੀਓ ਚੱਲਦੀ, ਤੁਸੀਂ ਵੀਡੀਓ ਦੇਖ ਰਹੇ ਹੋ। ਇਹ ਵੀਡੀਓ ਪੰਜਾਬ ਦੇ ਹੀ ਕਿਸੇ ਪਿੰਡ ਦੀ ਹੈ। ਵੀਡੀਓ ਬਾਰੇ ਮੈਂ ਥੋੜ੍ਹਾ ਪਹਿਲਾਂ ਦੱਸ ਦੇਵਾਂ ਕਿ ਇਹ ਵੀਡੀਓ ਕੁਛ ਲੋਕਾਂ ਨੂੰ ਸੱਪ ਵਾਂਗ ਲੜਨੀ ਆ। ਕੁਛ ਲੋਕ ਉਹ ਆ ਜਿਹੜੇ ਪੰਜਾਬ ਦੇ ਵਿੱਚ, ਪੰਜਾਬ ਦਾ ਜਿਹੜਾ ਭਾਈਚਾਰਾ, ਉਹ ਪੰਜਾਬ ਦੇ ਪਿੰਡ ਜਿਹੜੇ ਰਹਿੰਦੇ ਆ, ਦੋ ਤਬਕਿਆਂ ਨੂੰ ਇਕੱਠਾ ਵੇਖਣਾ ਨਹੀਂ ਚਾਹੁੰਦੇ। ਚੰਦ ਛਿੱਲੜਾਂ ਦੀ ਖਾਤਰ ਕਿੱਥੋਂ ਬੁਰਕੀ ਪੈਂਦੀ ਉਹਨਾਂ ਨੂੰ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਇਹਦੇ ਪਿੱਛੇ ਸਿਆਸਤ, ਉਹਦੇ ਪਿੱਛੇ ਖੇਡ ਕੀ ਸਾਰੀ, ਉਹ ਸਾਰੀ ਸਿਆਸਤ ਕਿੱਥੋਂ ਚੱਲਦੀ ਆ, ਕਿਹੜੇ ਬੰਦੇ ਆ, ਕਿੰਨੇ ਉਹ ਗੋਟੀਆਂ ਫਿੱਟ ਕੀਤੇ ਆ, ਕਿੱਥੋਂ ਫੰਡਿੰਗ ਹੁੰਦੀ, ਕਿਉਂ ਬੋਲਦੇ ਆ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਇਹ ਜਿਹੜੀ ਵੀਡੀਓ ਆ ਪੰਜਾਬ ਦੀ ਆ, ਇਹ ਉਹਨਾਂ ਲੋਕਾਂ ਦੇ ਜਿਹੜੇ ਦੋ ਚਾਰ ਲੋਕ ਨੇ, ਉਹ ਫੇਸਬੁੱਕ ਦੇ ਲੀਡਰ ਨੇ। ਉਹ ਫੇਸਬੁੱਕ ਤੇ ਅਕਸਰ ਉਹਨਾਂ ਦੀ ਵੀਡੀਓ ਆਉਂਦੀ ਰਹਿੰਦੀ ਆ, ਤੁਸੀਂ ਦੇਖਦੇ ਰਹਿੰਦੇ ਹੋ। ਮੈਂ ਨਾਮ ਨਾ ਹੀ ਲਵਾਂ ਚੰਗਾ, ਤੁਹਾਨੂੰ ਪਤਾ ਹੀ ਆ। ਉਹਨਾਂ ਨੇ ਇਹ ਵੀਡੀਓ ਸੱਪ ਵਾਂਗ ਲੜਨੀ ਆ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਇਹ ਦੋ ਤਬਕੇ, ਜੱਟ ਭਾਈਚਾਰਾ, ਮੈਂ ਸਾਫ਼ ਕਹੂੰਗਾ, ਕਈਆਂ ਨੂੰ ਜੱਟ ਤੋਂ ਬੜੀ ਤਕਲੀਫ ਹੁੰਦੀ ਹੈ, ਜੱਟ ਭਾਈਚਾਰਾ ਤੇ ਮਜ਼ਦੂਰ ਭਾਈਚਾਰਾ। ਪਿੰਡਾਂ ਦੇ ਵਿੱਚ ਸਾਂਝ ਜਿਹੜੀ ਆ, ਜੱਟ ਦੀ ਮਜ਼ਦੂਰ ਬਿਨਾਂ ਤੇ ਮਜ਼ਦੂਰ ਦੀ ਜੱਟ ਜ਼ਿਮੀਂਦਾਰ ਬਿਨਾਂ ਗੁਜ਼ਾਰਾ ਨਹੀਂ ਹੈਗਾ। ਪਰ ਜਿਹੜੇ ਫੇਸਬੁੱਕੀ ਆ, ਫੇਸਬੁੱਕ ਤੇ ਬੈਠੇ ਜਿਹੜੇ ਆ, ਉਹ ਲੀਡਰ ਆ, ਹੁਣ ਬਹੁਤਾ ਨਹੀਂ ਕਹਿਣਾ ਕਿਉਂਕਿ ਇਹ ਮੁੜ ਕੇ ਉਹਨੇ ਕੱਟ ਕੇ ਚਲਾ ਕੇ ਕੁਛ ਦਾ ਕੁਛ ਬਣਾ ਦਿੰਦੇ। ਇਸ ਕਰਕੇ ਮੈਂ ਥੋੜ੍ਹਾ ਨਾਮ ਨਾ ਲੈ ਕੇ ਹੀ ਉਹ ਗੱਲ ਨੂੰ ਕਰਦਾ ਹੁੰਦਾ ਵਾਂ। ਥੋੜ੍ਹੇ ਲਫ਼ਜ਼ ਹੀ ਤੋਲ ਕੇ ਬੋਲਣੇ ਪੈਂਦੇ ਆ, ਕਿਉਂਕਿ ਕਈ ਵਾਰ ਗੱਲ ਬੰਦਾ ਕੁਛ ਬੋਲਦਾ ਹੁੰਦਾ, ਉਹ ਕੱਟ ਕੇ ਉਹਦਾ ਬਣਾ ਕੁਛ ਦਿੱਤਾ ਜਾਂਦਾ ਹੁੰਦਾ। ਇਹ ਵੀਡੀਓ ਕੀ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਜੱਟ ਜ਼ਿਮੀਂਦਾਰ ਦੇ ਨਾਲ ਇੱਕ ਸੀਰੀ ਰਹਿੰਦਾ ਬਹੁਤ ਲੰਬਾ ਟਾਈਮ। ਉਹ ਜਿਹੜੇ ਵੀਡੀਓ ਬਣਾਈ ਉਹਦੇ ਵਿੱਚ 40 ਸਾਲ ਕਹਿ ਰਿਹਾ, 40 ਸਾਲ ਰਿਹਾ। ਤੇ ਜਿੱਦਣ 40 ਸਾਲ ਬਾਅਦ ਉਸ ਵੀਰ ਨੇ ਕਿਹਾ ਕਿ ਬਾਈ ਹੁਣ ਮੈਂ ਕੰਮ ਨਹੀਂ ਕਰਨਾ, ਜਾਂ ਤੋਂ ਕੰਮ ਨਹੀਂ ਹੋ ਸਕਦਾ, ਉਸ ਆਪਸ ਗੱਲਾਂ ਬਾਤਾਂ ਹੋਈਆਂ ਕਿ ਉਹਨਾਂ ਤੈਅ ਹੋਇਆ ਹੋਊਗਾ। ਫਿਰ ਉਸ ਕਿਸਾਨ ਨੇ, ਉਸ ਜੱਟ ਜ਼ਿਮੀਂਦਾਰ ਨੇ ਇੱਕ ਢੋਲ ਲੈਂਦਾ, ਪਿੰਡ ਦੇ ਚਾਰ ਬੰਦੇ ਸਿਆਣੇ ਇਕੱਠੇ ਹੁੰਦੇ ਆ, ਉਹਦੇ ਗਲ 'ਚ ਹਾਰ ਪਾ ਕੇ ਤੇ ਉਸ ਵੀਰ ਨੂੰ, ਉਹ ਕਿਸਾਨ ਵੀਰ, ਉਹ ਜੱਟ ਭਰਾ, ਉਸ ਸੀਰੀ ਭਰਾ ਨੂੰ ਉਹਦੇ ਘਰ ਛੱਡ ਕੇ ਆਉਂਦਾ। ਸੀਰੀ ਤੇ ਜੱਟ ਦੀ, ਜ਼ਿਮੀਂਦਾਰ ਦੀ, ਕਿਸਾਨ ਦੀ ਸਾਂਝ ਬੜੀ ਪੁਰਾਣੀ ਹੈ, ਬਹੁਤ ਪੁਰਾਣੀ ਸਾਂਝ ਆ। ਮੈਂ ਪਹਿਲਾਂ ਕਹਿ ਤਾ, ਦੋਵਾਂ ਦਾ ਇੱਕ ਦੂਜੇ ਬਿਨਾਂ ਗੁਜ਼ਾਰਾ ਨਹੀਂ, ਪਰ ਕੁਛ ਟੁੱਕੜ ਬੋਚ, ਟੁੱਕੜ ਬੋਚ ਲੋਕ ਜਿਹੜੇ ਮੈਂ ਕਹਿੰਦਾ ਟੁੱਕੜ ਬੋਚ, ਮੈਂ ਬੋਲਣਾ ਤੇ ਕੁਛ ਹੋਰ ਨਾ, ਕਤੀੜਾ ਵੀ ਕਹਿ ਸਕਦਾ ਉਹਨਾਂ ਨੂੰ, ਇਸ ਤੋਂ ਅੱਗੇ ਲਫ਼ਜ਼ ਬੋਲ ਦਿਓ ਉਹ ਵੀ ਜਾਇਜ਼ ਆ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਆ ਦੋ ਭਾਈਚਾਰੇ ਆਪਸ ਵਿੱਚ ਇਕੱਠੇ ਰਹਿਣ। ਪਿੰਡਾਂ 'ਚ ਕੁਛ ਲੋਕ ਮਾੜੇ ਹੁੰਦੇ, ਮੈਂ ਕਹਿੰਦਾ ਦੋਨਾਂ ਤਬਕਿਆਂ 'ਚ ਕੁਛ ਲੋਕ ਮਾੜੇ ਹੋਣਗੇ, ਪਿੰਡਾਂ ਦੇ ਵਿੱਚ ਗੱਲ ਕਰਦਾ ਪਿਆ ਮੈਂ, ਸਾਰੇ ਨਹੀਂ। ਪਰ ਇੱਥੇ ਇੱਕ ਕਤੀੜਾ ਲੋਕ ਜਿਹੜੇ ਨਾ, ਉਹ ਸਾਰੇ ਇੱਕੋ ਰਾਏ ਬੰਨ੍ਹ ਦਿੰਦੇ।
ਨਾ ਸਾਰੇ ਜੱਟ ਜ਼ਿਮੀਂਦਾਰ ਸਹੀ, ਉਹਨਾਂ 'ਚ ਗਲਤ ਬੰਦੇ ਹੋਣਗੇ, ਔਰ ਨਾ ਮਜ਼ਦੂਰ ਤਬਕਾ, ਉਹ 'ਚ ਵੀ ਗਲਤ ਬੰਦੇ ਹੋਣਗੇ। ਦੋਨਾਂ ਪਾਸੇ ਹਰ ਧਰਮ, ਹਰ ਮਜ਼ਹਬ 'ਚ ਚੰਗੇ ਮਾੜੇ ਲੋਕ ਹੁੰਦੇ ਆ। ਪਰ ਇਹ ਕਤੀੜਾ ਨਹੀਂ ਚਾਹੁੰਦੀਆਂ ਵੀ ਇਹ ਇਕੱਠੇ ਹੋਣ। ਲੜਾ ਕੇ ਆਪਣਾ ਉੱਲੂ ਸਿੱਧਾ ਕਰਨਾ ਤੇ ਜਿੱਥੋਂ ਬੁਰਕੀ ਪੈਂਦੀ ਆ ਜਿਹੜੇ ਆਕਾਵਾਂ ਤੋਂ, ਉਹਨਾਂ ਨੂੰ ਖੁਸ਼ ਕਰਨਾ ਇਹਨਾਂ ਦਾ ਮੁੱਖ ਧੰਦਾ, ਮੇਨ ਧੰਦਾ। ਬਕਵਾਸ ਕਰਨਾ ਉਹਨਾਂ ਦਾ ਕਿੱਤਾ। ਇਸ ਕੰਮ ਨੂੰ ਪੈਸੇ ਮਿਲਦੇ ਆ, ਕੰਮ ਉਹਨਾਂ ਕਰਨਾ ਕੋਈ ਨਹੀਂ ਆ। ਸਿਰਫ ਮੋਬਾਈਲ ਤੇ ਬਹਿ ਕੇ ਭਕਾਈ ਮਾਰਨੀ, ਨਫ਼ਰਤ ਫੈਲਾਉਣੀ, ਉਹਨਾਂ ਦਾ ਇਹੋ ਧੰਦਾ। ਇਹੋ ਜਿਹਿਆਂ ਕੁੱਤਿਆਂ ਬਿੱਲਿਆਂ ਤੋਂ ਦੂਰ ਰਿਹਾ ਕਰੋ, ਆਪਣਾ ਭਾਈਚਾਰਾ ਕਾਇਮ ਰੱਖੋ। ਮੇਰੀ ਸਾਰੇ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਮਜ਼ਦੂਰ ਭਰਾਵਾਂ ਨੂੰ ਇਹ ਬੇਨਤੀ ਹੈ। ਧੰਨਵਾਦ ਪਿਆਰਿਓ।